ਗਾਇਸ, ਸਵਾਗਤ ਹੈ Sourav Mall vlogs ਦੇ ਅੰਦਰ। ਤੇ ਆਪਾਂ ਉੱਠ ਗਏ ਹਾਂ ਤੇ ਟਾਈਮ ਹੋਇਆ ਸੱਤ ਵਜੇ ਆ। ਉੱਠਦੇ ਤਾਂ ਅਸੀਂ ਪਹਿਲੇ ਸੀਗੇ, ਵਲੌਗ ਹੁਣ ਸਟਾਰਟ ਕੀਤਾ ਅੱਠ ਸੱਤ ਵੱਜ ਗਏ ਆ। ਤੇ ਚੱਲੇ ਆ ਪਰੀ ਨੂੰ ਛੱਡਣ ਦੇ ਲਈ ਤੇ ਬਾਕੀ ਤੁਹਾਨੂੰ ਜਾ ਕੇ ਦਿਖਾਣੇ ਆ। ਇੱਦਾਂ ਹੀ ਖਲਾਰਾ ਪਿਆ ਵਾ ਗਾਇਸ। ਚਲੋ ਗਾਇਸ ਚਲੀਏ, ਅੱਗੇ ਤੁਹਾਨੂੰ ਜਾ ਕੇ ਦਿਖਾਉਂਦੇ ਆ। ਤੇ ਗਾਇਸ ਆਪਾਂ ਖਾਣ ਲੱਗੇ ਆ ਸੇਵੀਆਂ ਦੇਸੀ ਘੀ ਵਾਲੀਆਂ। ਬਾਕੀ ਤੁਹਾਨੂੰ ਆਪਾਂ ਦੁਕਾਨ ਤੇ ਜਾ ਕੇ ਮਿਲਦੇ ਆ ਗਾਇਸ। ਤੋ ਗਾਇਸ ਚੌਲ ਖਾ ਲਓ ਚੌਲ। ਆਪਾਂ ਵੀ ਰੈਡੀ ਰੂਡੀ ਹੋ ਗਏ ਗਾਇਸ, ਆਪਾਂ ਪਹੁੰਚ ਗਏ ਦੁਕਾਨ ਦੇ ਉੱਪਰ। ਦੁਕਾਨ ਹੀ ਚੈੱਕ ਕਰਾ ਨਹੀਂ, ਕੈਮਰਾ ਧੁੰਦਲਾ ਹੋ ਗਿਆ। ਤੇ ਗਾਇਸ ਤੇ ਗਾਇਸ ਇੱਕ ਵਾਰੀ ਇਹਦੇ ਤੇ ਸ਼ੂਟ ਕਰਕੇ ਦੇਖਦੇ ਆ। ਡੰਡੇ ਜਿਹੇ ਦੇ ਮੈਂ ਵੇਖ ਲੈਂਦੇ ਆ। ਵਧੀਆ ਵੀ ਆਉਂਦਾ ਗਾਇਸ ਕਿ ਨਹੀਂ? ਗੱਲਬਾਤ ਹੈ ਕਿ ਨਹੀਂ? ਹੈਲੋ ਗਾਇਸ, ਚਲੋ ਛੱਡਿਓ ਗਾਇਸ, ਚਲੀਏ ਘਰਾਂ। ਤੋ ਗਾਇਸ ਖਾ ਰਹੇ ਆ ਪਕੌੜੇ। ਬਣਾ ਗਿਆ ਖਾਣਾ ਨਇਆ। ਤੇ ਗਾਇਸ ਹੁਣ ਆਪਾਂ ਰੋਟੀ ਖਾ ਕੇ ਮਿਲਦੇ ਆਂ। ਤੇ ਤੁਸੀਂ ਵੀ ਰੋਟੀ ਖਾ ਲਓ ਤੇ ਖਾ ਕੇ ਸੌਂ ਜਾਓ ਜਾਂ ਕੰਮ ਤੇ ਚੱਲ ਜਾਓ, ਜਿਹਨੇ ਕੰਮ ਤੇ ਜਾਣਾ ਕੰਮ ਤੇ ਚੱਲ ਜਾਓ। ਤੇ ਰੋਟੀ ਖਾ ਲਓ ਵੀਰ ਜੀ, ਰੋਟੀ ਖਾ ਲਓ। ਚੰਗਾ ਵੇ ਗਾਇਸ।